ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ can TV Punjabi ਤੇ ਮੈਂ ਨਰਿੰਦਰ ਸਿੰਘ ਕਲੇਰ। ਦੇਸ਼ ਵਿਦੇਸ਼ ਦੇ ਵਿੱਚ ਕੀ ਚੱਲਦਾ ਪਿਆ ਖਾਸ, ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਅਹਿਮ ਸੁਰਖੀਆਂ ਤੇ। ਸ਼ੰਭੂ ਬਾਰਡਰ ਤੇ ਕਿਸਾਨ ਲਗਾਉਣਗੇ ਕੀ ਵੱਡਾ ਧਰਨਾ? ਰੌਲੇ ਤੋਂ ਬਾਅਦ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਨੇ ਕੀਤਾ ਨਜ਼ਰਬੰਦ, ਤਾਂ ਦੂਸਰੇ ਪਾਸੇ ਵੱਡੀ ਫੋਰਸ ਦੇ ਵਿੱਚ ਸ਼ੰਭੂ ਬਾਰਡਰ ਦੇ ਕੋਲ ਪੁੱਜੀ ਪੁਲਿਸ। ਪੰਜਾਬ ਹਰਿਆਣਾ ਪਾਣੀਆਂ ਦੇ ਰੌਲੇ ਦੇ ਵਿੱਚ ਕਾਂਗਰਸ ਦੇ ਵਿਧਾਇਕ ਦਾ ਵੱਡਾ ਬਿਆਨ, ਹਿਮਾਚਲ ਦਾ ਕੀਤਾ ਸਮਰਥਨ। ਪ੍ਰਗਟ ਸਿੰਘ ਬੋਲੇ, ਪੰਜਾਬ ਦੇ ਨਾਲ ਹੋਇਆ ਧੱਕਾ, ਹਿਮਾਚਲ ਸਰਕਾਰ ਦਾ ਸਹੀ ਸਟੈਂਡ। ਜੰਗ ਦੇ ਹਾਲਾਤਾਂ ਦੇ ਵਿੱਚ ਹੁਣ ਪੂਰੇ ਦੇਸ਼ ਭਰ ਦੇ ਵਿੱਚ ਹੋਵੇਗੀ mock drill, civil defence mock drill ਕਰੇਗਾ। ਦਿੱਲੀ ਦੇ ਵਿੱਚ ਅਹਿਮ ਬੈਠਕ, ਯੁੱਧ ਤੋਂ ਬਚਣ ਦੇ ਲਈ ਟ੍ਰੇਨਿੰਗ ਦਿੱਤੀ ਜਾਵੇਗੀ ਅਤੇ ਨਾਲ ਦੀ ਨਾਲ ਰੂਸ ਤੋਂ ਆ ਰਿਹਾ ਜੰਗੀ ਜਹਾਜ਼ਾਂ ਦਾ ਬੇੜਾ। ਭਾਰਤ ਨੇ ਚਨਾਬ ਦਾ ਰੋਕਿਆ ਪਾਣੀ, ਪਾਕਿਸਤਾਨ ਦੇ ਕਰੋੜਾਂ ਲੋਕਾਂ ਤੇ ਹੋਇਆ ਅਸਰ, ਸਿੰਚਾਈ ਦੇ ਲਈ 21% ਪਾਣੀ ਹੋਇਆ ਘੱਟ। ਤੇ ਹੁਣ ਕਰਦੇ ਖਬਰਾਂ ਦਾ ਵਿਸਥਾਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੀ। 6 ਮਈ ਨੂੰ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਇੱਕ ਵਾਰ ਮੁੜ ਤੋਂ ਘਿਰਾਓ ਦੀ ਜਾਂ ਫਿਰ ਉੱਥੇ ਧਰਨੇ ਦੀ ਕਾਲ ਦਿੱਤੀ ਗਈ ਸੀ, ਜਿਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਵੱਡੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ ਤੇ ਦੂਸਰੇ ਪਾਸੇ ਕਈ ਸੀਨੀਅਰ ਕਿਸਾਨ ਲੀਡਰਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ, ਜਿਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਨਜ਼ਰਬੰਦ ਕਰ ਦਿੱਤਾ ਗਿਆ ਆ। ਫਰੀਦਕੋਟ 'ਚ ਜ਼ਿਲ੍ਹਾ ਪੁਲਿਸ ਦੇ ਕਿਸਾਨ ਨੇਤਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੂੰ ਉਹਨਾਂ ਦੇ ਘਰ ਨਜ਼ਰਬੰਦ ਕਰ ਲਿਆ ਗਿਆ। ਇਹ ਕਾਰਵਾਈ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ 6 ਮਈ ਮੰਗਲਵਾਰ ਨੂੰ ਸ਼ੰਭੂ ਥਾਣੇ ਦੇ ਬਾਹਰ ਘਿਰਾਓ ਕਰਨ ਦੇ ਐਲਾਨ ਤੋਂ ਬਾਅਦ ਕੀਤੀ ਗਈ ਹੈ। ਸਰਕਾਰ ਦੀ ਇਸ ਕਾਰਵਾਈ ਤੇ ਕਿਸਾਨ ਨੇਤਾ ਡੱਲੇਵਾਲ ਨੇ ਸਖਤ ਇਤਰਾਜ਼ ਕੀਤਾ ਹੈ ਅਤੇ ਲੋਕਾਂ ਨੂੰ ਆਪਣੇ ਹੱਕਾਂ ਦੀ ਲੜਾਈ ਦੇ ਲਈ ਇਕਜੁੱਟ ਹੋਣ ਦੀ ਗੱਲ ਕੀਤੀ ਹੈ। ਜ਼ਿਕਰ ਖਾਸ ਹੈ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਮੋਰਚੇ ਖਤਮ ਕਰਵਾਉਣ ਤੋਂ ਬਾਅਦ ਇੱਕ ਵਾਰ ਮੁੜ ਤੋਂ ਕਿਸਾਨਾਂ ਦੇ ਵੱਲੋਂ ਵੱਡੇ ਪੱਧਰ ਤੇ ਘਿਰਾਓ ਕਰਨ ਦੇ ਐਲਾਨ ਕੀਤੇ ਗਏ ਸੀ। ਅਜਿਹੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਸ਼ੰਭੂ ਬਾਰਡਰ ਤੇ ਪਹੁੰਚੀ ਪੁਲਿਸ ਦਾ ਕੀ ਕਹਿਣਾ ਹੈ, ਨਜ਼ਰ ਮਾਰ ਲਵੋ ਤੇ ਨਾਲ ਜ਼ਰੂਰ ਆਪਣਾ ਜੋ ਤੁਹਾਡਾ ਲੱਗਦਾ ਹੈ ਰਾਏ ਰੱਖਣ ਦੀ ਕੋਸ਼ਿਸ਼ ਕਰਨਾ।
ਦੇਖੋ ਜੀ, ਪਟਿਆਲਾ ਪੁਲਿਸ ਨੇ ਬਹੁਤ ਪੁਖਤਾ ਸੁਰੱਖਿਆ ਪ੍ਰਬੰਧ ਜਿਹੜੇ ਮੁਕੰਮਲ ਕੀਤੇ। ਅਸੀਂ ਮਲਟੀ ਲੇਅਰ ਨਾਕਾਬੰਦੀ ਕੀਤੀ। ਉਹਦਾ ਰੀਜ਼ਨ ਇਹ ਆ ਕਿ ਹਰੇਕ ਜਥੇਬੰਦੀ ਨੂੰ ਮਤਲਬ ਉਹਨਾਂ ਦਾ ਰਾਈਟ ਹੈਗਾ ਕਿ ਉਹ ਪ੍ਰੋਟੈਸਟ ਕਰਨ, ਬਟ ਉਸ ਰਾਈਟ ਦੀ ਆੜ 'ਚ ਜੇ ਆਮ ਪਬਲਿਕ, ਆਮ ਆਵਾਮ ਜਿਹੜਾ ਉਹਨੂੰ ਹਰਾਸਮੈਂਟ ਹੁੰਦੀ ਹੈ ਤੇ that is not to be tolerated. ਇਹ ਬਹੁਤ ਹੀ ਜ਼ਰੂਰੀ ਹਾਈਵੇ ਆ ਜਿਹੜਾ ਕਿ ਦੋਨੇ ਸਟੇਟਸ ਨੂੰ ਕਨੈਕਟ ਕਰਦਾ ਹੈ। This is a very main lifeline of Punjab. ਸਾਡਾ ਜਿਹੜਾ ਥਾਣਾ ਆ, ਹਾਈਵੇ ਦੇ ਬਿਲਕੁਲ ਉੱਪਰ ਸਿਚੁਏਟਡ ਆ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਕਿਸੇ ਵੀ ਪ੍ਰਕਾਰ ਦੇ ਐਜੀਟੇਸ਼ਨ ਦੀ ਆੜ 'ਚ ਹਾਈਵੇ ਨੂੰ ਜਾਮ ਕਰਨ ਦੀ ਕੋਸ਼ਿਸ਼ ਜਿਹਦੇ ਕਰਕੇ ਜਨਰਲ ਪਬਲਿਕ ਨੂੰ, ਜਿਹੜੇ ਡੇਲੀ ਦੇ ਕਮਿਊਟਰਸ ਹੈਗੇ ਆ, ਸਕੂਲ ਦੀਆਂ ਬੱਸਾਂ ਹੈਗੀਆਂ ਨੇ, ਐਂਬੂਲੈਂਸਾਂ ਹੈਗੀਆਂ ਨੇ, ਹੋਰ ਐਸੈਂਸ਼ੀਅਲ ਸਰਵਿਸਿਜ਼ ਦੀ ਜਿਹੜੀ ਮੂਵਮੈਂਟ ਹੈਗੀ, ਉਹ ਕਿਸੇ ਵੀ ਤਰੀਕੇ ਨਾਲ ਡਿਸਟਰਬ ਨਾ ਹੋਵੇ ਤੇ ਆਮ ਪਬਲਿਕ ਨੂੰ ਕਿਸੇ ਪ੍ਰਕਾਰ ਦੀ ਹਰਾਸਮੈਂਟ ਨਾ ਹੋਵੇ।
ਸਰ, ਕਿਸ ਤਰ੍ਹਾਂ ਦੀ ਤਿਆਰੀਆਂ ਅੱਜ ਲਾਅ ਐਂਡ ਆਰਡਰ ਦੀ ਗੱਲ ਕੀਤੀ, ਟ੍ਰੈਫਿਕ ਜਿਹੜੀ ਹੈਗੀ ਹੈ, ਕੋਈ ਡਾਇਵਰਜਨ ਵਗੈਰਾ ਵੀ ਕੀਤੀ ਹੈ ਸਿੰਪਲ?
ਦੇਖੋ ਜੀ, ਅਸੀਂ ਮਲਟੀ ਲੇਅਰ ਟ੍ਰੈਫਿਕ ਡਾਈਵਰਜਨਸ ਵੀ ਪਲਾਨ ਕੀਤੇ, but policy is very clear, agitation ਦੀ ਆੜ 'ਚ ਆਮ ਪਬਲਿਕ ਦਾ ਹਰਾਸਮੈਂਟ ਨਹੀਂ ਹੋਣ ਦੇਣਾ। Thank you.
Punjab ਦੇ ਵਿੱਚ ਪਾਣੀਆਂ ਦਾ ਮੁੱਦਾ ਕਾਫੀ ਭਖਿਆ ਹੋਇਆ ਹੈ। ਇੱਕ ਪਾਸੇ ਜਿੱਥੇ ਵਿਸ਼ੇਸ਼ ਇਜਲਾਸ ਦੇ ਵਿੱਚ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪੰਜਾਬ ਦੀ ਹਰ ਇੱਕ ਪਾਰਟੀ ਇਕਜੁੱਟ ਨਜ਼ਰ ਆਈ, ਪਰ ਦੂਸਰੇ ਪਾਸੇ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਦੇ ਵੱਲੋਂ ਇੱਕ ਵੱਡਾ ਬਿਆਨ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਦਿੱਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਹਿਮਾਚਲ ਸਰਕਾਰ ਦਾ ਸਟੈਂਡ ਲਿੱਤਾ ਆ। ਜ਼ਿਕਰੇ ਖਾਸ ਹੈ ਕਿ ਭਾਖੜਾ ਨਹਿਰ ਦੇ ਪਾਣੀ ਦੇ ਮੁੱਦੇ ਤੇ ਪੰਜਾਬ ਹਰਿਆਣਾ ਸਰਕਾਰ ਦੇ ਵਿੱਚ ਚੱਲ ਰਹੇ ਵਿਵਾਦ ਦੇ ਵਿੱਚ ਹਿਮਾਚਲ ਦੀ ਐਂਟਰੀ ਦਾ ਮੁੱਦਾ ਤੂਲ ਫੜਦਾ ਨਜ਼ਰ ਆਉਂਦਾ ਪਿਆ ਆ। ਤਿੰਨੇ ਰਾਜਾਂ ਦੇ ਵਿੱਚ ਅਲੱਗ-ਅਲੱਗ ਸਰਕਾਰ ਅਤੇ ਤਿੰਨਾਂ ਦਾ ਆਪੋ ਆਪਣਾ ਤਰਕ ਹੈ। ਇਸ ਨੂੰ ਲੈ ਕੇ ਜਲੰਧਰ ਕੈਂਟ ਹਲਕੇ ਦੇ ਵਿਧਾਇਕ ਅਤੇ ਭਾਰਤੀ ਹਾਕੀ ਟੀਮ ਦੇ ਸਾਬਕਾ ਖਿਡਾਰੀ ਪ੍ਰਗਟ ਸਿੰਘ ਨੇ ਰਿਪੇਰੀਅਨ ਕਾਨੂੰਨ ਦੇ ਤਹਿਤ ਇਸ ਵਿਵਾਦ ਨੂੰ ਖਤਮ ਕਰਨ ਦਾ ਸੁਝਾਅ ਦਿੱਤਾ ਆ। ਜਲੰਧਰ ਕੈਂਟ ਹਲਕੇ ਦੇ ਵਿਧਾਇਕ ਪ੍ਰਗਟ ਸਿੰਘ ਨੇ ਕਿਹਾ ਹੈ ਕਿ ਪੰਜਾਬ, ਹਿਮਾਚਲ, ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਜਲ ਜਿਹੜਾ ਰੌਲਾ ਵਿਵਾਦ ਹੈ, ਉਸ ਨੂੰ ਰਿਪੇਰੀਅਨ ਕਾਨੂੰਨ ਦੇ ਤਹਿਤ ਵਿਵਾਦ ਸੁਲਝਾਇਆ ਜਾ ਸਕਦਾ ਹੈ। ਉਹਨਾਂ ਦਾ ਮੰਨਣਾ ਆ ਕਿ ਪੰਜਾਬ ਅਤੇ ਹਿਮਾਚਲ ਦੋਨੇ ਹੀ ਰਿਪੇਰੀਅਨ ਰਾਜ ਨੇ।
ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਇਸ਼ੂ ਇਹੋ ਜਿਹਾ ਆ ਤੇ ਆਪਣਾ ਸਾਰਿਆਂ ਦਾ ਇਸ਼ੂ ਆ। ਮੈਂ ਬੇਨਤੀ ਸ਼ੁਰੂ 'ਚ ਹੀ ਇਹ ਕਰੂੰਗਾ, ਕਿਉਂਕਿ ਜਦੋਂ ਕਿਤੇ ਪੰਜਾਬ ਸਟੇਟ ਦੀ ਗੱਲ ਆਉਂਦੀ ਆ, ਉਦੋਂ ਕਿਸੇ ਪਾਰਟੀ ਦੀ ਜਾਂ ਉਦੋਂ ਕਿਸੇ ਵੀ ਧਿਰ ਦੀ ਗੱਲ ਨਹੀਂ ਆਉਂਦੀ, ਕਿਉਂਕਿ ਪਿਛਲੇ ਦਿਨੀਂ ਜਿਹੜਾ ਪੰਜਾਬ ਦਾ ਹੋਰ ਪਾਣੀ ਖੋਹਣ ਦਾ ਖਦਸ਼ਾ ਮੇਰੇ ਜ਼ਿਹਨ 'ਚ ਆਇਆ ਤੇ ਭਗਵੰਤ ਮਾਨ ਜੀ ਨੇ ਇੱਕ ਜਿਹੜੀ BBMB ਦੀ ਮੀਟਿੰਗ ਹੋਈ, ਉਹਦੇ ਤੋਂ ਬਾਅਦ ਇੱਕ ਵੀਡੀਓ ਇਹਨਾਂ ਦਾ ਆਇਆ ਸੀ, ਤੁਸੀਂ ਵੀ ਸ਼ਾਇਦ ਦੇਖਿਆ ਹੋਵੇ, ਮੈਂ ਵੀ ਦੇਖਿਆ ਉਹਨੂੰ, ਤੇ ਮੈਂ ਸੋਚਿਆ ਵੀ ਸ਼ਾਇਦ ਇਹ ਸੁਹਿਰਦ ਹੈਗੇ ਆ ਇਸ ਗੱਲ ਲਈ, ਤੇ ਉਹਦੇ ਵਿੱਚ ਮੈਂ ਇਹਨਾਂ ਨੂੰ ਇੱਕ ਮਸ਼ਵਰਾ ਵੀ ਦਿੱਤਾ ਸੀ ਕਿ ਆਪਾਂ ਨੂੰ ਇਹ ਜਿਹੜਾ ਪਾਣੀਆਂ ਦੇ ਸੰਬੰਧ ਦੇ ਵਿੱਚ ਇਹਦੀ ਡੀਪ ਸਟੱਡੀ ਕਰਕੇ, ਕਿਉਂਕਿ ਇਹਦੀ ਜਿਹੜੇ ਪਹਿਲਾਂ ਦੋ ਦਿਨ ਟਵੀਟ ਆਏ ਆ ਭਗਵੰਤ ਮਾਨ ਜੀ ਦੇ, ਉਹਦੇ ਵਿੱਚ ਉਹਨਾਂ ਨੇ ਪਿਓਰਲੀ BJP ਨੂੰ ਅਟੈਕ ਕੀਤਾ ਸੀ ਵੀ BJP ਨੇ ਸਾਡਾ ਜਿਹੜਾ ਪਾਣੀ ਆ ਹੋਰ ਜਿਹੜਾ ਉਹ ਖੋਹਣ ਦੀ ਸਾਜ਼ਿਸ਼ ਰਚੀ ਆ। ਪਰ ਅੱਜ ਸਵੇਰ ਤੋਂ ਇਹਨਾਂ ਦੇ ਸਿਸੋਦੀਆ ਜੀ ਔਰ ਬਾਕੀ ਜਿਹੜੀ, ਕਿਉਂਕਿ ਦਿੱਲੀ ਤੋਂ ਇੱਕ ਸਕ੍ਰਿਪਟ ਲਿਖ ਕੇ ਆਉਂਦੀ ਆ ਤੇ ਉਸ ਸਕ੍ਰਿਪਟ ਦੇ ਤਹਿਤ ਵੀ ਕਾਂਗਰਸ ਜਿਹੜੀ ਆ ਉਹ ਜਵਾਬ ਦੇਵੇ, ਭਈ ਉਹ ਚੁੱਪ ਕਿਉਂ ਆ? ਵੈਸੇ ਤਾਂ ਸਾਨੂੰ ਇਹਨਾਂ ਕੋਲੋਂ ਕੋਈ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਮੇਂ-ਸਮੇਂ ਤੇ ਜਦੋਂ ਜਦੋਂ ਵੀ ਕਿਤੇ ਕ੍ਰਾਈਸਿਸ ਆਇਆ ਤੇ ਕਾਂਗਰਸ ਪਾਰਟੀ ਜਿਹੜੀ ਆ ਉਹ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਜਿਹੜਾ ਜਿਹੜਾ ਵੀ ਪੰਜਾਬ ਪ੍ਰਤੀ ਸਟੈਂਡ ਹੁੰਦਾ ਉਹਦੇ ਲਈ ਖੜੀ ਹੁੰਦੀ ਆ। ਤੇ ਮੈਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੇਖ ਕੇ, ਕਿਉਂਕਿ ਹੁਣ ਤਾਂ ਭਗਵੰਤ ਮਾਨ ਜੀ ਨੇ ਇੱਕ ਪ੍ਰੈਸ ਕਾਨਫਰੰਸ ਵੀ ਕਰ ਦਿੱਤੀ ਤੇ ਕਈ ਕੁਝ ਹੋਇਆ, ਮੈਨੂੰ ਇਹਦੇ ਤੋਂ ਦੇਖ ਕੇ ਲੱਗਿਆ ਕਿ ਇਹ ਨਿਰਾ ਇੱਕ ਅਸਲੀ ਗੱਲ ਹੈ, ਜਿੱਦਾਂ ਪਹਿਲਾਂ ਦੀ ਤਰ੍ਹਾਂ ਡਰਾਮਾ ਕਰਦੇ ਆ ਨਾ, ਇੱਕ ਡਰਾਮੇ ਵਾਂਗ ਇਹ ਇਸ ਗੱਲ ਨੂੰ ਚਲਾ ਰਹੇ ਆ। ਤੇ ਉਹਦੇ ਵਿੱਚ ਮੈਂ ਤੁਹਾਡੇ ਨਾਲ ਪਹਿਲਾਂ ਤਾਂ ਇਹਨਾਂ ਦੇ ਜਿਹੜੇ ਲੀਡਰਸ ਆ ਉਹਨਾਂ ਦੀ ਸਟੇਟਮੈਂਟ ਜਿਹੜੀ ਉਹ ਸ਼ੇਅਰ ਕਰਨੀ ਚਾਹੁੰਦਾ, ਜਿਹੜੀ ਕੇਜਰੀਵਾਲ ਤੇ ਭਗਵੰਤ ਮਾਨ ਜੀ ਨੇ ਬੇਸਿਕਲੀ ਇੱਕ ਪ੍ਰੈਸ ਕਾਨਫਰੰਸ ਕਰਕੇ ਕਹੀ ਸੀ। ਮੈਂ ਪਹਿਲੀ ਆਹ ਦੇਖਿਓ ਜਰਾ, ਤੁਸੀਂ ਸਾਰੇ ਸੁਣ ਲਓ।
इसी गंदी राजनीति ने पिछले 70 साल में भारत को, इंडिया को नंबर 1 नहीं बनने दिया। केवल और केवल गंदी राजनीति करके। SYL बड़ा इंपॉर्टेंट मुद्दा है, पानी बड़ा इंपॉर्टेंट मुद्दा है। दोनों राज्यों में पानी की कमी है, हमें ये बात माननी पड़ेगी। पंजाब में पानी का स्तर बहुत नीचे जा रहा है, पानी की कमी है, लोग प्यासे हैं। हरियाणा में पानी का स्तर बहुत नीचे जा रहा है, हरियाणा के अंदर पानी की कमी है, हरियाणा में लोग प्यासे हैं। पंजाब को भी पानी चाहिए, हरियाणा को भी पानी चाहिए। केंद्र सरकार की जिम्मेदारी है कि वो इंटरवीन करके हरियाणा के लिए भी पानी का इंतजाम करे और पंजाब के लिए भी पानी का इंतजाम करे। केंद्र सरकार का काम क्या है? केंद्र सरकार का काम ये नहीं है कि दोनों राज्यों को एक दूसरे से लड़ाए। अगर हम एक दूसरे से लड़ते रह गए तो भारत आगे कैसे बढ़ेगा?
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਦੇਸ਼ ਦਾ ਪਾਕਿਸਤਾਨ ਦੇ ਨਾਲ ਟਕਰਾਰ ਹੌਲੀ-ਹੌਲੀ ਵਧਦਾ ਪਿਆ ਹੈ, ਦੋਹਾਂ ਮੁਲਕਾਂ ਦੇ ਵੱਲੋਂ ਜਿੱਥੇ ਵੱਡੀਆਂ-ਵੱਡੀਆਂ ਜਿਹੜੀਆਂ ਮਿਜ਼ਾਈਲਾਂ ਵਾ ਉਸ ਦਾ ਪਰੀਖਣ ਕੀਤਾ ਜਾ ਰਿਹਾ ਹੈ, ਜਿਹਦੇ ਦੇ ਵਿੱਚ ਦੇਸ਼ ਦੀ ਅੰਦਰੂਨੀ ਸੁਰੱਖਿਆ ਦੇ ਵਾਸਤੇ ਇੱਕ ਪੂਰੇ ਦੇਸ਼ ਭਰ ਦੇ ਕਈ ਅਹਿਮ ਜ਼ਿਲ੍ਹਿਆਂ ਦੇ ਵਿੱਚ ਮੌਕ ਡਰਿਲ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਦਿੱਲੀ ਦੇ ਵਿੱਚ ਵਿਸ਼ੇਸ਼ ਮੀਟਿੰਗ ਸੱਦੀ ਗਈ ਹੈ। ਜ਼ਿਕਰ ਖਾਸ ਹੈ ਕਿ ਦੇਸ਼ ਦੇ 244 ਜ਼ਿਲ੍ਹਿਆਂ ਦੇ ਵਿੱਚ ਸਿਵਲ ਡਿਫੈਂਸ ਮੌਕ ਡਰਿਲ ਦੇ ਲਈ ਦਿੱਲੀ ਦੇ ਵਿੱਚ ਹਾਈ ਵੋਲਟੇਜ ਮੀਟਿੰਗ ਚੱਲਦੀ ਪਈ ਹੈ। ਗ੍ਰਹਿ ਮੰਤਰਾਲੇ ਦੇ ਵਿੱਚ ਹੋਈ ਮੀਟਿੰਗ 'ਚ ਰਾਜ ਦੇ ਮੁੱਖ ਸਕੱਤਰ, ਸਿਵਲ ਡਿਫੈਂਸ ਚੀਫ ਸਮੇਤ ਕਈ ਹਾਈ ਰੈਂਕ ਅਫਸਰ ਪੁੱਜੇ ਹੋਏ ਹੈ। ਇਹ ਡਰਿਲ 7 ਮਈ ਨੂੰ ਕੀਤੀ ਜਾਵੇਗੀ, ਪਰ ਜੇਕਰ ਗੱਲ ਕੀਤੀ ਜਾਵੇ ਲਖਨਊ, ਸ਼੍ਰੀਨਗਰ, ਮੁੰਬਈ ਦੇ ਵਿੱਚ ਇਹ ਜੋ ਡਰਿਲ ਹੈ ਉਸ ਨੂੰ ਲੈ ਕੇ ਵਿਸ਼ੇਸ਼ ਰਣਨੀਤੀ ਵੀ ਘੜੀ ਜਾ ਰਹੀ ਹੈ। ਮੌਕ ਡਰਿਲ ਦੇ ਦੌਰਾਨ ਹਵਾਈ ਹਮਲੇ ਦੀ ਚੇਤਾਵਨੀ ਦੇਣ ਵਾਲੇ ਸਾਇਰਨਸ ਵਜਾਏ ਜਾਣਗੇ, ਬਲੈਕਆਊਟ ਕੀਤਾ ਜਾਵੇਗਾ। ਪਾਕਿਸਤਾਨ ਦੇ ਨਾਲ ਯੁੱਧ ਦੀਆਂ ਜਿਹੜੀਆਂ ਇੱਥੇ ਗੱਲਾਂ ਚੱਲਦੀਆਂ ਪਈਆਂ ਨੇ। ਇਸ ਦੇ ਵਿੱਚ ਭਾਰਤ ਨੂੰ ਰੂਸ ਤੋਂ ਜੰਗੀ ਜਹਾਜ਼ ਸਮਲ ਮਿਲਦਾ ਪਿਆ ਹੈ। ਰੂਸ 28 ਮਈ ਨੂੰ ਇਸ ਨੂੰ ਭਾਰਤ ਦੀ ਜਲ ਸੈਨਾ ਨੂੰ ਸੌਂਪੇਗਾ। ਉੱਥੇ ਹੀ ਜੰਗੀ ਜਹਾਜ਼ ਬ੍ਰਹਮਾਸਤਰ ਮਿਜ਼ਾਈਲ ਜਿਹੜੀ ਹੈ ਉਹ ਲੈਸ ਹੋ ਗਈ ਹੈ, ਜੋ ਰਡਾਰ ਦੀ ਜਿਹੜੀ ਰੇਂਜ ਦੇ ਵਿੱਚ ਹਾਲੇ ਨਹੀਂ ਦੱਸੀ ਜਾ ਰਹੀ। ਇੱਧਰ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਨੇ ਦਾਅਵਾ ਕੀਤਾ ਹੈ ਕਿ ਭਾਰਤੀ LOC ਤੇ ਕਿਸੇ ਵੀ ਸਮੇਂ ਜਿਹੜੀ ਫੌਜ ਦੀ ਕਾਰਵਾਈ ਹੋ ਸਕਦੀ, ਜਿਸ ਤੋਂ ਬਾਅਦ ਗੁਆਂਢੀ ਮੁਲਕ ਦੇ ਵੱਲੋਂ ਵੀ ਪੂਰਾ ਅਲਰਟ ਕੀਤਾ ਗਿਆ ਆ। ਲਗਾਤਾਰ ਜਿੱਥੇ ਦੇਸ਼ ਦੇ ਵਿੱਚ ਪਾਕਿਸਤਾਨ ਨਾਲ ਯੁੱਧ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਰਣਨੀਤੀਆਂ ਘੜੀਆਂ ਜਾ ਰਹੀਆਂ ਨੇ, ਅਜਿਹੇ ਦੇ ਵਿੱਚ ਦੇਸ਼ ਦੇ ਵੱਲੋਂ ਲਗਾਤਾਰ ਪਾਕਿਸਤਾਨ ਨੂੰ ਜਾਣ ਵਾਲੇ ਪਾਣੀ ਤੇ ਬੰਨ ਲਗਾਏ ਜਾ ਰਹੇ ਹੈ। ਅਜਿਹੇ ਦੇ ਵਿੱਚ ਚਨਾਬ ਤੇ ਬਣੇ ਬੰਨਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਉਂਦੀ ਪਈ ਹੈ, ਜਿਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਜੰਮੂ ਕਸ਼ਮੀਰ ਦੇ ਚਨਾਬ ਤੇ ਬਣੇ ਸਿਆਲ ਅਤੇ ਬਗਲਿਹਾਰ ਬੰਦ ਤੇ ਗੇਟ ਬੰਦ ਕਰ ਦਿੱਤੇ ਗਏ ਹੈ, ਜਿਸ ਤੇ ਚੱਲਦਿਆਂ ਪਾਕਿਸਤਾਨ ਨੂੰ ਜਾਣ ਵਾਲਾ ਚਨਾਬ ਦਾ ਪਾਣੀ ਰੋਕ ਦਿੱਤਾ ਗਿਆ ਹੈ। ਵਾਟਰ ਲੈਵਲ ਘਟ ਕੇ 15 ਫੁੱਟ ਤੱਕ ਰਹਿ ਗਿਆ ਆ। ਪਾਕਿਸਤਾਨ ਦੇ ਵਿੱਚ ਚਨਾਬ ਦਾ ਪਾਣੀ 22 ਫੁੱਟ ਸੀ, ਜੋ ਕਿ 24 ਘੰਟਿਆਂ ਦੇ ਵਿੱਚ 7 ਫੁੱਟ ਘਟ ਗਿਆ ਆ। ਚਨਾਬ ਦੇ ਲਗਾਤਾਰ ਇਹ ਜੋ ਬੰਦ ਕਰ ਦਿੱਤੇ ਗਏ, ਇਸ ਨਾਲ ਕਈ ਅਹਿਮ ਸ਼ਹਿਰਾਂ ਤੇ ਅਸਰ ਪੈ ਸਕਦਾ ਹੈ। ਪਾਕਿਸਤਾਨ ਦੇ ਫੈਸਲਾਬਾਦ ਅਤੇ ਹਾਫਿਜ਼ਾਬਾਦ ਵਰਗੇ ਸੰਘਣੀ ਆਬਾਦੀ ਵਾਲੇ ਸ਼ਹਿਰਾਂ ਦੇ ਵਿੱਚ 80% ਆਬਾਦੀ ਇਸ ਪਾਣੀ ਨੂੰ ਲੈ ਕੇ ਕਾਫੀ ਨਿਰਭਰ ਹੈ। ਸਿੰਧੂ ਜਲ ਜਿਹੜਾ ਸਮਝੌਤਾ ਦੇ ਸ਼ੱਕਾਂ ਦੇ ਤਹਿਤ ਜਿੱਥੇ ਇੱਕ ਪਾਸੇ ਭਾਰਤ ਦੇ ਵੱਲੋਂ ਵੱਡੇ ਕਦਮ ਚੁੱਕੇ ਗਏ ਆ, ਤਾਂ ਦੂਸਰੇ ਪਾਸੇ ਫਸਲਾਂ ਦੇ ਲਈ ਪਾਣੀ ਦੇ ਵਿੱਚ 21% ਦੀ ਕਮੀ ਆ ਸਕਦੀ ਹੈ। ਪਾਕਿਸਤਾਨ ਦੇ ਅੰਦਰ ਇਸ ਨੂੰ ਲੈ ਕੇ ਅਲੱਗ ਤਰ੍ਹਾਂ ਦਾ ਯੁੱਧ ਛਿੜਨ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਪਈਆਂ ਨੇ।